ਬਾਬਾ ਵਜੀਦ ਜੀ ਕਹਿੰਦੇ ਜ਼ਿੰਦਗੀ ਵਿੱਚ ਇਹ ਗੁਣ ਰੱਖ ਵੀ ਦੂਜੇ ਦੀ ਮਦਦ ਕਰਿਆ ਕਰ। ਉਹਨਾਂ ਇੱਕ ਉਦਾਹਰਨ ਲਈ ਕਹਿੰਦੇ, ਜੇ ਤੇਰੇ ਕੋਲ ਇੱਕ ਪ੍ਰਸ਼ਾਦਾ ਹੈ ਨਾ, ਤਾਂ ਲੋੜਵੰਦ ਨੂੰ ਅੱਧਾ ਦੇ ਦੇ। ਜੇ ਤੇਰੇ ਕੋਲ ਅੱਧਾ ਤੇ ਅੱਧੇ ਚੋਂ ਅੱਧਾ ਦੇ ਦੇ। ਜੇ ਉਸ ਤੋਂ ਵੀ ਅੱਧਾ ਹੈ ਨਾ, ਅੱਧੇ ਤੋਂ ਵੀ ਅੱਧਾ ਹੈ, ਤੇ ਉਸ ਅੱਧੇ ਚੋਂ ਅੱਧੇ ਦੀ ਭਾਵੇਂ ਇੱਕ ਕੋਰ ਤੋੜ ਕੇ ਦੇ ਦੇਈਂ, ਪਰ ਇੱਕ ਗੱਲ ਯਾਦ ਰੱਖੀ, ਤੇਰੇ ਸਾਹਮਣੇ ਲੋੜਵੰਦ ਖੜਾ ਹੋਵੇ, ਤੇਰੇ ਵਿੱਚ ਇੰਨੀ ਹੈਸੀਅਤ ਹੋਵੇ, ਇੰਨੀ ਹਿੰਮਤ ਹੋਵੇ ਵੀ ਤੂੰ ਮਦਦ ਕਰ ਸਕਦਾ ਹੈ, ਤਾਂ ਕਿਸੇ ਦੇ ਕੰਮ ਆਉਣ ਤੋਂ ਕਦੇ ਗੁਰੇਜ਼ ਨਾ ਕਰੇ। ਅੱਜ ਸਮਾਂ ਬਦਲ ਗਿਆ, ਅਸੀਂ ਕਿਸੇ ਦੇ ਕੰਮ ਆਉਣ ਦੀ ਥਾਂ ਦੂਜਿਆਂ ਦੇ ਸਮੇਂ ਨੂੰ, ਦੂਜਿਆਂ ਦੇ ਹਾਲਾਤਾਂ ਨੂੰ ਵੇਖ ਕੇ ਉਹਨਾਂ ਤੇ ਕਮੈਂਟ ਕਰਨੇ, ਉਹਨਾਂ ਬਾਰੇ ਬੋਲਣਾ ਚੰਗਾ ਸਮਝਦੇ ਹਾਂ। ਬਾਬਾ ਵਜੀਦ ਜੀ ਕਹਿੰਦੇ ਇਹ ਗੁਣ ਚਾਹੀਦਾ ਤੇਰੇ ਵਿੱਚ। ਭੂਖੋ ਦੁਰਬਲ ਦੇਖ ਮੁਖ ਨਾ ਮੋੜੀਐ। ਕੋਈ ਭੁੱਖਾ ਦੇਖ ਲਵੀਂ, ਕੋਈ ਲੋੜਵੰਦ ਦੇਖ ਲਵੇਂ, ਕੋਈ ਗਰੀਬ ਦੇਖ ਲਵੇਂ ਨਾ, ਕਦੇ ਮੁਖ ਨਾ ਮੋੜੀ। ਕੋਈ ਵੀ ਕਾਰਜ ਹੋਵੇ, ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਜਿੱਥੇ ਤੂੰ ਕਿਸੇ ਦੇ ਕੰਮ ਆ ਸਕਦਾ ਹੈ, ਕਿਸੇ ਦੇ ਕੰਮ ਜ਼ਰੂਰ ਆਈਂ। ਉਦਾਹਰਨ ਪੂਰੇ ਦੋਹੇ ਦੇ ਅੰਦਰ ਇੱਕ ਪ੍ਰਸ਼ਾਦੇ ਦੀ ਹੈ, ਪਰ ਲਾਗੂ ਸਾਰੀ ਜ਼ਿੰਦਗੀ ਦੇ ਵਿੱਚ ਹੋਣਾ ਵੀ ਜਿਸ ਤਰ੍ਹਾਂ ਦੀ ਵੀ ਮਦਦ ਕਰ ਸਕਦਾ ਜ਼ਰੂਰ ਕਰਿਆ ਕਰ। ਭੂਖੋ ਦੁਰਬਲ ਦੇਖ ਮੁਖ ਨਹੀਂ ਮੋੜੀਐ, ਜੋ ਹਰ ਸਾਰੀ ਦੇ ਤੋ ਆਧੀ ਤੋੜੀਐ। ਜੇ ਰੱਬ ਨੇ ਤੈਨੂੰ ਇੱਕ ਦਿੱਤਾ, ਤੂੰ ਅੱਧਾ ਤੋੜ ਕੇ ਪ੍ਰਸ਼ਾਦਾ ਦੇ ਦੇ। ਦੇ ਆਧੀ ਕੀ ਆਦ ਅਰਧ ਕੀ ਕੋਰ ਰੇ, ਹਰਿਹਾ ਅੰਨ ਸਰੀਖਾ ਪੁੰਨ ਨਾਹੀ ਕੋਈ ਰੇ। ਕਹਿੰਦੇ ਦੂਜੇ ਦੀ ਮਦਦ ਕਰਨ ਵਰਗਾ ਪੁੰਨ, ਦੂਜੇ ਦੇ ਕੰਮ ਆਉਣ ਵਰਗਾ ਭਲਾ ਕਰਮ, ਐਸਾ ਪੁੰਨ ਕਰਮ ਦੁਨੀਆ ਤੇ ਹੋਰ ਕੋਈ ਨਹੀਂ। ਜੇ ਕਰਨਾ ਤੇ ਇਹ ਕਰ ਵੀ ਦੂਜੇ ਦੇ ਕੰਮ ਆ, ਜੇ ਕਰਨਾ ਤੇ ਇਹ ਕਰ ਵੀ ਦੂਜੇ ਦੀ ਮਦਦ ਕਰ, ਲੋੜਵੰਦ ਦੇ ਨਾਲ ਖੜ। ਤੇਰੇ ਕੋਲ ਜਿੰਨੀ ਯੋਗਤਾ ਹੈ, ਜਿੰਨੀ ਹੈਸੀਅਤ ਹੈ, ਦੂਜੇ ਦੇ ਕੰਮ ਆਉਣ ਦੀ ਕੋਸ਼ਿਸ਼ ਕਰਿਆ ਕਰ। ਇਨਸਾਨ ਇਨਸਾਨ ਦੇ ਕੰਮ ਆਉਣ ਲੱਗ ਜਾਏ ਤੇ ਸਮਾਜ ਬੜਾ ਸੋਹਣਾ ਹੋ ਸਕਦਾ ਹੈ, ਭਲਾ ਹੋ ਸਕਦਾ ਸਮਾਜ। ਜੇ।